ਜਿਸ ਵੇਲੇ ਗੁਰਾਂ ਦੀ ਕਚਹਿਰੀ ਆਸ਼ਕਾਂ ਦੀਆਂ ਗੱਲਾਂ, ਚੁਲੀਆਂ ਦਾ ਪਾਣੀ ਰੱਜ ਨਹੀਂ ਆਉਂਦਾ। ਇੱਕ ਰਾਂਝਾ ਦਰਵੇਸ਼, ਰਾਜੀ ਰਹੋ, ਇੱਕ ਅਦਲੀ ਦੇ ਇਨਸਾਫ ਦੇ ਵਿੱਚ ਬੈਠਾ। ਕੀ ਆਂਹਦਾ ਵੀ ਜਾ ਰਾਂਝਿਆ, ਹੀਰ ਤੇਰੀ ਆ। ਗਰਮ ਰੱਖ ਬਈ।
ਗਰਮ ਹੋ ਜਾ ਮੁੰਡੇ, ਗਰਮ ਹੋ ਜਾ।
ਇੱਕ ਰਾਂਝਾ ਦਰਵੇਸ਼ ਲੈ ਕੇ ਹੀਰ ਨੂੰ ਤੁਰ ਪਿਆ। 12 ਖੇੜੇ ਅੱਠ ਪਹਿਰ ਵਾਸਤੇ ਬੰਦ ਕਰਤੇ ਬੰਦੀਖਾਨੇ ਰਾਜੇ ਅਦਲੀ ਨੇ। ਕਾਹਤੇ ਕਰੇ ਸੀ? ਵੀ ਰਾਂਝਾ ਕੱਲਾ, ਕਿਤੇ ਹੀਰ ਨਾ ਖੋਹ ਲੈਣ। ਜਾ ਰਾਂਝਿਆ ਜਾ, ਹੀਰ ਤੇਰੀ ਤੈਨੂੰ ਬਖਸ਼ਤੀ, ਜਾ ਹੀਰ ਲੈ ਜਾ। ਹੁਣ ਰਾਂਝਾ ਦਰਵੇਸ਼ ਨੇ, ਹੀਰ ਮਿਲ ਗਈ ਰਾਂਝੇ ਨੂੰ। ਅਦਲੀ ਦੇ ਅਹਲ ਚੋਂ ਲੈ ਕੇ ਤੁਰ ਪਿਆ ਮਾਹੀ, ਲੱਖ ਲੱਖ ਸ਼ੁਕਰਗੁਜ਼ਾਰੇ। ਅੱਜ ਤਾਂ ਹੋ ਗਈਆਂ ਹੀਰੇ ਅਸਾਂ ਤੁਸਾਂ ਦੇ ਮਨ ਭਾਉਂਦੀਆਂ। ਹੋ ਚੱਲਣਾ ਛਾਲੀ ਕਹੀਰੇ ਛੱਲੀਏ ਤਖਤ ਹਜ਼ਾਰੇ। ਇੱਕ ਮੋੜ ਕੇ ਜਵਾਬ ਹੈ, ਕਿਆ ਕਰਦਾ ਭਾਈ? ਹੀਰ ਮਿਲ ਗਈ ਰਾਂਝੇ
ਨੂੰ ਅਦਲੀ ਦੇ ਅੰਦਰ ਚੋਂ।
ਓ ਮਿਲ ਗਈ
ਅਦਲੀ ਦੇ ਅੰਦਰ ਚੋਂ।
ਮੈਂ ਅਰਜ਼ਾਂ ਹੋ
ਕਰਦਾ ਤੇਰੀਆਂ।
ਮੈਂ ਸਿੱਟੀਆਂ ਤਾਂ
ਹੱਡੀਆਂ ਮੇਰੀਆਂ।
ਓ ਹੱਡੀਆਂ ਦਾ
ਬਾਲਣ ਕਰਦੀਆਂ
ਕਿਤੇ ਮੋਰ ਬੰਜਲੀਆਂ ਵਾਲਿਆ। ਹੀਰ ਮਿਲ ਗਈ ਰਾਂਝੇ
ਨੂੰ ਅਦਲੀ ਦੇ ਅੰਦਰ
ਓ ਲੈ ਕੇ ਤੁਰ ਪਿਆ ਮਾਹੀ।
ਲੱਖ ਲੱਖ ਸ਼ੁਕਰ ਗੁਜ਼ਾਰੇ।
ਅੱਜ ਤਾਂ ਹੋ ਗਈਆਂ ਹੀਰੇ
ਅਸਾਂ ਤੁਸਾਂ ਦੇ ਵੱਲ ਪਾਉਂਦੀਆਂ।
ਸਦਕੇ ਚੱਲਣਾ ਛੱਡੀ ਕਹੀਏ।
ਚੱਲੀਏ ਤਖਤ ਹਜ਼ਾਰੇ।
ਪੱਕਣ ਵੇੜੀ ਬੰਨਣਾ
ਠਾਠੀ ਵਗਦੀ ਆ।
ਪਾਰ ਲੰਘੀਏ ਕਿਹੜੀ
ਵਿਧੀ ਨਾਲ ਵਟਿਆਰੇ।
ਨਾ ਕੋਈ ਜਾਣ ਪਛਾਣ,
ਨਾ ਕੋਈ ਮਿੱਤਰ ਬੇਲੀ ਏ।
ਸਦਕੇ ਪੱਲੇ ਦਮ ਨਾ ਲੰਘੀਏ
ਕਾਸ ਦੇ ਸਹਾਰੇ।
ਪੱਕਣ ਵੇੜੀ ਬੰਨਣਾ
ਠਾਠੀ ਵਗਦੀ ਐ।
ਪਾਰ ਲੰਘੀਏ ਕਿਹੜੀ
ਵਿਧੀ ਨਾਲ ਵਟਿਆਰੇ।
ਨਾ ਕੋਈ ਜਾਣ ਪਛਾਣ,
ਨਾ ਕੋਈ ਮਿੱਤਰ ਬੇਲੀ ਐ।
ਪੱਲੇ ਦਮ ਨਾ ਲੰਘੀਏ
ਕਾਸ ਦੇ ਸਹਾਰੇ।
ਦੇਸ ਬਗਾਨਾ ਸਾਥ ਜਨਾਨਾ
ਨਾ ਭਲਿਆਂ ਘਰਾਂ ਦੀਏ।
ਸਦਕੇ ਆਪਾਂ ਪਰਦੇਸੀਆਂ ਨੀ
ਕਿਹੜਾ ਨੀ ਪਾਰ ਉਤਾਰੇ।
ਸਾਡੇ ਵੀਰ ਬਹਾਦਰ 50-50 ਰੁਪਏ ਮਾਣ ਕਰਦੇ ਨੇ।
ਦੇਸ ਬਗਾਨਾ ਸਾਥ ਜਾਣਾ
ਨਾ ਭਲਿਆਂ ਕਰਾਂ ਦੀਏ,
ਆਪਾਂ ਪਰਦੇਸੀਆਂ ਨੀ
ਕਹਿਣਾ ਨੀ ਪਾਰ ਉਤਾਰੇ।
ਹਾਲ ਪਟਕਾ ਪੂਰੀ ਸਾ
ਸਾਂਭ ਲੈ ਹੁਣ ਪੰਜਾਲੀਆਂ,
ਸਦਕੇ ਲਿਆਵਾਂ ਦੱਬਾ ਸਰਕੜਾ ਨਾਰੇ।
ਤੁਲਾ ਬਣਾਈਏ ਸਰਦਾਰ ਪ੍ਰੀਤਮ ਸਿੰਘ ਜੀ ਮਾਣ
ਹਾਲ ਪਟਕਾ ਪੂਰੀ
ਸਾਂਭ ਲੈ ਹੁਣ ਪੰਜਾਲੀਆਂ,
ਲਿਆਵਾਂ ਦੱਬਾ ਸਰਕੜਾ
ਤੁਲਾ ਬਣਾਈਏ ਨਾਰੇ।
ਰਾਂਝਾ ਉਤਰ ਗਿਆ ਮਗਰੋਂ
ਹੀਰੇ ਨੇ ਪਟਕਾ ਓਏ ਪਾੜ ਲਿਆ,
ਸਦਕੇ ਤੁਲਾ ਬਣਾਉਣ ਦੇ ਸਤਿਆਰੇ।
ਕਰਦੀਆਂ ਹੀਰ
ਰਾਂਝਾ ਉਤਰ ਗਿਆ ਮਗਰੋਂ
ਹੀਰੇ ਨੇ ਪਟਕਾ ਓਏ ਪਾੜ ਲਿਆ,
ਤੁਲਾ ਬਣਾਉਣ ਦੇ
ਕਰਦੀਆਂ ਹੀਰ ਤਿਆਰੇ।
ਦੂਰੋਂ ਦੇਖਿਆ ਰਾਂਝੇ
ਹੀਰੇ ਨੇ ਪਟਕਾ ਓਏ ਪਾੜ ਲਿਆ,
ਸਦਕੇ ਮੰਦੀ ਕੀਤੀ ਐ ਜੱਟਾਂ।
ਰੋ ਰੋ
ਪਾਲੇ ਉੱਥੇ ਬੈਠ ਸਕਦੇ।
ਹੀਰੇ ਨੇ ਪਟਕਾ ਓਏ ਪਾੜ ਲਿਆ।
ਕਰਾਂ ਰਾਜੋਈ ਹੀਰ
ਪੁੱਛਦੀ ਐ ਗੁਣ ਪਟਕੇ ਦੇ।
ਬਾਦੂ ਔਖਾ ਹੁੰਦਾ ਏ ਨਾ ਬੜਾ ਬੁਰੀ ਸਾਡੇ ਤੇ ਗਈ ਗਵਾਈ।
ਫੇਰ ਦੁਬਾਰੇ।
ਇਹ ਨਾ ਬੜਾ ਬੁਰੀ
ਹਰਜਾਲੀਆਂ ਨੇ ਮੈਨੂੰ ਤਾਰ ਲਿਆ।
ਹੋ ਗਈ ਗਵਾਈ।
ਫਲਗੀ ਫੇਰ ਦੁਬਾਰੇ।
ਅੱਬਾ ਦੇ ਬੰਨਦਾ ਬੈਠਾ।
ਅਰੇ ਜਾ ਕਰਾਂ ਦਮ ਤੇਰੀਆਂ।
ਮੇਰੀ ਹੂੰ ਦੇ ਸੀਨੇ
ਸੇ ਜਮਦਾ ਵਸਾਖੀ।
ਆ ਰਸ ਵੱਜਦੋ ਰਾਂਝੇ ਦਰਵੇਸ਼ ਨੇ ਕੈ ਮਿੰਟ ਨੇ ਭਾਈ? ਕਲੀ ਇੱਕ ਹੋਰ ਲੱਗ ਜੂਗੀ।
ਬੈਂਤ ਲੱਗ ਜੂ ਜੀ, ਬੈਂਤ। ਲਾਓ, ਲਾਓ ਤੁਸੀਂ।
2 ਮਿੰਟ ਨੇ, ਚਲੋ।
ਲਾ ਲੈਣ ਦੋ ਕਲੀ।
ਆ ਜਾ ਭਾਈ, ਆ 2 ਮਿੰਟ, 2 ਮਿੰਟ ਕਿਹੜਾ ਕਲੀ ਲੱਗਣੀ ਆ ਫਿਰ? ਨਾ, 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 ਥੋੜ੍ਹੇ 2 ਮਿੰਟ। ਆ ਜਾਓ ਭਾਈ, ਆ ਜਾਓ।
ਆਏ ਤੇ ਉਤਲੀ ਕਲੀ ਆ ਬਾਈ। ਉਹ ਹੀਰ ਨੇ ਪਟਕਾ ਪਾੜ ਲਿਆ।
ਹੁਣ ਕੀ ਕਹਾਂਗੇ 2 ਮਿੰਟ ਚ?
ਰਾਂਝਾ ਕਹਿੰਦਾ ਹੀਰੇ ਦਾ ਪਟਕਾ ਨਹੀਂ ਪਾੜਿਆ, ਮੇਰਾ ਆਮਾ ਜਾ ਵੀਰ ਮਾਰਤਾ।
ਹਾਂ, ਕਿਆ ਬਾਤ ਹੈ। ਇਧਰੋਂ ਅਗਲੀ ਫਿਰ ਮੈਂ ਲਾਊਂ।
ਆ ਸੁਣਿਓ ਬਾਈ, ਵਧੀਆ ਆ। ਅਸੀਂ ਤਾਂ ਆਪਣੇ ਜਾਣੇ ਵਧੀਆ ਚਲਾਵਾਂਗੇ ਬਾਈ। ਜੇ ਆਖਰੀ ਦੇ ਧੰਨਵਾਦੀ ਆਂ ਬਾਈ ਦੇ। ਰਾਂਝਾ ਕਹਿੰਦਾ ਹੀਰੇ ਇਹਨਾਂ ਇਹਨਾਂ ਦੇਵਤਿਆਂ ਦੇ ਹੱਥ ਲੱਗੇ, ਤਾਂ ਖੱਤਰ ਸਮਝ ਕੇ ਪਾੜਤਾ। ਉਸ ਵੇਲੇ ਆਖਾਂ ਗੱਲ ਹੀਰੇ ਕਹਿ ਕੇ ਸੁਣਾ ਦਵਾਂ ਤੈਨੂੰ, ਸੱਚ ਦਾ ਹੀਰੇ ਵਚਨ ਸੁਣਾਇਆ। ਛੋਟਾ ਹੁੰਦਾ ਰਕਾਨਾ ਮਾਪਿਆਂ ਨੂੰ ਪਿਆਰਾ, ਮੇਰੇ ਪਟਕੇ ਬੜਾ ਯਤਨ ਸੀ ਬਣਾਇਆ। ਵਿੱਚ ਮਖੌਟਾ ਆਪਣੀ
ਕਿਆ ਫਾਇਦਾ ਮਾਇਆ ਹੋਈ।
ਓਏ ਹੁਣ ਨਹੀਂ ਸੁਣਦੇ ਤੁਸੀਂ, 2 ਮਿੰਟ ਰੁਕ ਜਾਓ ਪਹਿਲਾਂ, ਹੁਣ ਨਹੀਂ ਸੁਣਦੇ। ਗਾ ਵੀ ਸੰਗਤਾਂ ਦਾ ਹੁਕਮ ਹੋਵੇ ਗਾ ਲਈਏ, ਨਹੀਂ ਤਾਂ ਤੁਸੀਂ ਗੱਲਾਂ ਕਰ ਲਓ। ਹਾਂ, ਅਸੀਂ ਤਾਂ ਤੁਹਾਨੂੰ ਸੁਣਾਉਣ ਵਾਸਤੇ ਆਏ ਆ, ਪਰ ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ੋ।
ਹਾਂ, ਠੀਕ ਹੈ, ਠੀਕ ਹੈ। ਕਿਆ ਫਾਇਦਾ ਫਿਰ? ਹਾਂ ਜੀ।
ਕਿਉਂ ਗਾਉਣ ਹੁੰਦਾ ਕਥਾ ਵਰਗਾ ਹੁੰਦਾ, ਭਜਨ ਵਰਗਾ ਹੁੰਦਾ। ਕੱਲਾ ਕੱਲਾ ਬੋਲ ਕਿਹਾ ਵਾ, ਤੁਹਾਡੇ ਵੀ ਸਮਝ ਚ ਆਵੇ, ਸਾਨੂੰ ਵੀ ਮਨ ਨੂੰ ਆਨੰਦ ਆਵੇ। ਸੁਣੋ ਧਿਆਨ ਨਾਲ, ਜਿਵੇਂ ਹੀਰ ਨੇ ਪੁੱਛਿਆ, ਰਾਂਝਾ ਦੱਸਦਾ, ਹੀਰੇ ਇਹਨਾਂ ਦੇਵਤਿਆਂ ਦੇ ਹੱਥ ਲਾ ਕੇ ਮੇਰਾ ਪਟਕਾ ਏ ਐ ਬਣ ਗਿਆ ਬਈ। ਸੁਖੀ ਰਹੋ ਗਾਈ ਤਾਂ ਧੰਨਵਾਦ ਹੈ। ਵਾਹ ਮਲ ਮਾਜਰਿਆ
ਸਾਰਗੀ ਕਹਿੰਦੀ ਆ ਜੀ, ਨਿੰਮ ਉੱਤੇ ਚਾੜ੍ਹੋ ਨਾ ਕਰੇਲਾ ਬਾਬਾ ਜੀ।
ਏ ਕੁਮਾਰੀ ਆਪਣੇ ਭਾਂਡੇ ਨੂੰ ਸਰਾਉਂਦੀ ਐ। ਕਹਿੰਦੀ ਇਹੋ ਜਿਹਾ ਭਾਂਡਾ ਕੋਈ ਨਹੀਂ, ਪਰ ਜਿਹੀ ਜੀ ਸਾਰੰਗੀ ਆ ਮੇਰਾ ਪੁੱਤਰ ਵਜਾਉਂਦਾ ਹੈ, ਉਹੀ ਜੀ ਸਾਰੰਗੀ ਹਰੇਕ ਨਹੀਂ ਵਜਾ ਸਕਦਾ।
ਹਾਂ, ਕਾਹਨੂੰ ਕਹਿਣਾ ਨਹੀਂ ਵੱਜੂਗੀ ਹਰੇਕ ਤੇ ਆ।
ਕੱਲੀ ਕੱਲੀ ਗੱਲ ਕਹਿੰਦੀ ਐ, ਨਿੰਮੇ ਉੱਤੇ ਚਾੜਨ ਨਾ ਕਰੇਲਾ ਬਾਬਾ ਜੀ, ਵਿਹਲਾ ਰਹਿੰਦਾ ਤੁਹਾਡਾ ਚੇਲਾ ਬਾਬਾ ਜੀ।
ਬਹੁਤ ਸਾਜ਼ ਵਧੀਆ ਵਜਾਉਂਦਾ।
ਓ ਹਾ।
ਏ ਸੀਨ ਸੋਹਣਿਆ ਸ਼ੈਲ ਜਵਾਨ ਮੁੰਡਿਆ, ਤੇਰੇ ਵਰਗਾ ਸੀ ਇੱਕ ਯਾਰ ਮੇਰਾ। ਏ ਅੱਖ ਮੋਟੜੀ ਰੰਗ ਦਾ ਸਾਂਵਲਾ ਜਿਹਾ।
ਵਾਹ ਮਸ਼ੀਨਾਂ।
ਏ ਅੱਖ ਮੋਟੜੀ ਰੰਗ ਦਾ ਸਾਂਵਲਾ ਜਿਹਾ, ਉਹਦੇ ਨਾਲ ਸੀ ਬਹੁਤ ਪਿਆਰ ਮੇਰਾ। ਸੁੱਤੀ ਪਈ ਨੂੰ ਛੱਡ ਗਿਆ ਸੇਜ ਉੱਤੇ। ਏ ਸੁੱਤੀ ਪਈ ਨੂੰ ਛੱਡ ਗਿਆ ਸੇਜ ਉੱਤੇ, ਗਲੋਂ ਲਹਿ ਗਿਆ ਫੁੱਲਾਂ ਦਾ ਹਾਰ ਮੇਰਾ।
ਜੀ ਪੋਤਿਆ, ਜੀ ਮਿੱਠਿਆ। ਜੀਓ ਮਾਨ ਸਾਹਿਬ, ਖੁਸ਼ੀਆਂ ਮੰਡੋਲੀ ਵਾਲਿਓ, ਚੜ੍ਹਦੀ ਕਲਾ।
ਵੇ ਮੈਂ ਪੁੱਛਦੀ ਰਾਹੀਆਂ ਪਾਂਧੀਆਂ ਤੋਂ, ਕਿਤੇ ਦੇਖਿਆ ਤੱਤੜੀ ਦਾ ਯਾਰ ਮੇਰਾ।
ਯਾਰ ਜਿਸ ਵੇਲੇ ਹੀਰ ਪੁੱਛਦੀ ਵੇ ਰਾਂਝਣਾ, ਪਟਕਾ ਤੇਰਾ ਕਿਵੇਂ ਬਣਿਆ, ਤਾਂ ਸ਼ਾਇਰ ਸਿਫਤ ਕਰਦਾ ਓ ਦੋਸਤੋ। ਅੱਖਾਂ ਗੱਲਾਂ
ਹੀਰ ਕਹਿ ਕੇ ਸੁਣਾ ਦਿਆਂ ਨੀ।
ਹੋ ਕਹਿ ਕੇ
ਸੁਣਾ ਦਿਆਂ ਨੀ।
ਤੈਨੂੰ ਚਾਹੁੰਦਾ
ਵਿਆਹ ਦਾ ਡਾਢਾ ਨੀ।
ਐਵੇਂ ਮਨ
ਪਰਚਾਉਣੀ ਐ ਸਾਡਾ ਨੀ।
ਤੁਹਾਡਾ ਹੋਰ
ਅੱਲਾ ਦਾ ਪਤਾ ਨੀ।
ਤੁਸੀਂ ਲੁੱਟ ਕੇ
ਮੁਲਕ ਸਾਰਾ ਖਾਧਾ ਨੀ।
ਨਾ ਪੰਡਤ
ਛੱਡਿਆ ਨਾ ਪਤਾ ਨੀ।
ਰੰਗ ਮੋਕਿਆ
ਰੋਕਿਆ ਨੀ ਬਾਰੀਏ। ਜੱਟ ਲੁੱਟਿਆ ਤਖਤ ਹਜ਼ਾਰੇ ਦਾ।
ਮੈਂ ਮਾਪਿਆਂ ਨੂੰ ਵੀ ਪਿਆਰਾ ਸੀ,
ਮੇਰੇ ਪਲਗੀਏ ਵਾਲਾ
ਜਤਨ ਸੀ ਬਣਾਇਆ।
ਹਾਂ, ਨਹੀਂ ਜਿਵੇਂ ਮੁੱਕਣਾ ਪਾਸੇ ਨੂੰ। ਸੰਧੂ ਸਾਹਿਬ ਜੀ ਬਗਲੀ ਵਾਲੇ ਖੁਸ਼ੀਆਂ ਨੂੰ ਤਾੜੀਆਂ। ਏ ਮਿੱਟਿਆ ਮੁੰਡਾ ਪੁਰੀ ਦਿਆ
ਵੀ ਨਰਮੇ ਦਾ ਵੀ ਲਿਆਂਦਾ ਸੀ,
ਆ ਕੀਤਾ ਰਵੀ ਵਾਲਾ
ਪੁਰੀ ਮੈਂ ਵਜਵਾਇਆ।
ਬਾਬੇ ਨਾਨਕ ਦੇ
ਬੈਠੇ ਕੱਲੀਆਂ ਵਿਚਾਰੀਆਂ, ਜੱਟ ਨੇ ਬਰੀਏ ਗਿਣ ਗਿਣ ਪਿੰਡ ਲਾਇਆ।
ਸਦਕੇ ਤੰਨੇ ਗੱਠ ਗੱਠ ਨਰਮਾ ਮੇਰਾ ਜਾਲਾ
ਹੋ ਗਿਆ ਜਾਗ ਗਰੀਬ ਦਾ,
ਬਾਬੇ ਰਵਿਦਾਸ ਦੇ
ਨਾਲ ਸੀ ਕਢਵਾਇਆ।
ਨਾਮ ਦੇ ਲਿਆ ਪਰੀਏ
ਨੀ ਜਲਾਂ ਦਿਆਂ ਦੇਵਤਿਆਂ, ਅੰਮ੍ਰਿਤ ਜਲਦਾ ਹੋ ਮੀਂਹ ਸੀ ਵਰਸਾਇਆ।
ਸੰਗਤ ਜਾਏ ਉੱਪਰੋਂ ਮੀਂਹ ਆ ਗਿਆ ਉੱਪਰੋਂ ਮੀਂਹ। ਆ ਕਰਤਾਰ ਸਿੰਘ ਦਾ ਸੁਪੁੱਤਰ ਝੜਦਿਆਂ 1.5 1.5 ਮੀਟਰ ਦੀਆਂ ਬਾਹਾਂ ਆ ਖੜੇ ਨੇ ਦੋ ਤਿੰਨ ਮੁੰਡੇ ਨੇ। ਖੁਸ਼ੀਆਂ ਕਰਤਾਰ ਅੱਛਾ ਲਿਓ ਠੀਕ ਕਰਤਾਰ ਉਹ ਐਨ ਕੇ ਖੰਡ ਕੇ ਹਟ ਗਿਆ ਸਦਾ ਖੁਸ਼ੀ। ਉਹ ਪਰੋਂ ਅੰਮ੍ਰਿਤ ਜਲ ਦਾ
ਓ ਮੀਂਹ ਸੀ ਬਰਸਾਇਆ,
ਸਮਾਂ ਪਾ ਕੇ ਆ ਜਾਣਾ ਮੇਰਾ
ਨਰਮਾ ਖਿੜ ਗਿਆ ਵਿਚਾਕ ਦਾ,
ਪੰਜਾਂ ਪਨੀਆਂ ਦਿਆਂ ਵਾਰੀ
ਉਤੋਂ ਸੀ ਜਗਵਾਇਆ।
ਗੁਰੂ ਮਾਤਾ ਦੀ ਬਣਾ
ਬਣਾ ਕੇ ਜੰਮਣੀ ਜੰਮ ਲਿਆ,
ਮੈਂ ਦੱਸ ਦੇਣੀ ਬਾਬੇ ਵਿਸ਼ਵਕਰਮਾ ਜੀ।
ਵੇਲਣੇ ਬੁਲਾਇਆ।
ਸਰਦਾਰ ਸੋਹਣ ਸਿੰਘ ਪੁੱਤਰ ਤੇਰੇ ਮੁੰਡੇ ਨੂੰ 10 ਖਾਲੇ ਲਾਏ ਨੇ ਤੇਰੇ ਮੁੰਡੇ
ਸੋਹਣ ਸਿੰਘ ਸੰਧੂ।
ਉਹ ਜਾਣਦੇ ਆ।
10 ਖਾਲੇ ਲਾਏ ਨੇ, ਖੁਸ਼ੀਆਂ ਨਾਲ ਆਪਣੇ ਬਾਪੂ ਜੀ ਦਾ ਵਿਆਹ ਕੀਤਾ ਮਾਣ ਜੀ।
ਉਹ ਕਰਤਾਰ ਸਿੰਘ ਦੇ ਮੁੰਡੇ ਕੋਲ ਚੱਲ।
50 ਰੁਪਏ ਸਾਲ ਕਰਤਾਰ ਸਿੰਘ ਦੇ ਨਾਮ ਤੇ ਬਾਦਸ਼ਾਹ ਆਇਓ ਖੁਸ਼ੀ ਦੇ ਬਾਪ ਚਲੋ ਚਲੋ।
ਹੇ ਬਾਬੇ ਵਿਸ਼ਵਕਰਮਾ ਜੀ ਦੇ
ਬੇਲਣੇ ਬਣਾਇਆ।
ਮਾਈ ਸੁਸਤੀ ਨੇ ਨਵੀਂ
ਬਹਿ ਕੇ ਨਰਮਾ ਵੀ ਬੇਲ ਲਿਆ।
ਹਿਮਲ ਦਾਨ ਦਮੂਏ
ਸੀ ਨਰਮਾ ਪਜਵਾਇਆ।
ਬਰਮਾ ਦੀ ਰਾਣੀ ਨੇ
ਬਹਿ ਕੇ ਵੱਟੀਆਂ ਪੂਣੀਆਂ।
ਛੱਡ ਕੇ ਪੂਣ ਤਲਾਈ ਬਣ ਕੇ।
ਸ਼ੇਸ਼ ਨਾਗ ਸੀ ਆਇਆ।
ਇਹਨੂੰ ਨਾਲ ਲੈ ਜਾਓ, ਇਹਨੂੰ ਲੈ ਕੇ ਜਾਇਓ ਨਾਲ।
ਖੜਾ ਹੋਏ, ਖੜਾ ਹੋ, ਖੜਾ ਹੋ, ਖੜਾ ਹੋ। ਲਓ ਜੀ, ਲੋਕ ਤਾਂ ਦਿੰਦੇ ਨੇ ਰੁਪਈਏ, ਪਰ ਇਹਨੇ ਬਾਈ ਨੇ ਮੈਨੂੰ ਸਾਡਾ ਆਪਣਾ ਕਾਕਾ ਹੀ ਦੇ ਦਿੱਤਾ, ਆਪਣਾ ਸਪੁੱਤਰ ਹੀ ਦੇਤਾ। ਧੰਨਵਾਦੀ ਆ ਇਹੋ ਜਿਹੇ ਸੱਜਣਾਂ ਦੇ, ਇਹੋ ਜਿਹੇ ਸਰੋਤਿਆਂ ਦੇ, ਜਿਹੜਾ ਐਡਾ ਸਤਿਕਾਰ, ਐਡਾ ਮੋਹ ਕਰਦੇ ਨੇ। ਗੁਰੂ ਬਾਬਾ ਜੀ ਇਸ ਬੱਚੇ ਨੂੰ ਵੱਡੀ ਉਮਰ ਦਰਾਜ ਬਖਸ਼ੇ, ਬੜਾ ਸੰਗਤ ਦਾ ਆਸ਼ੀਰਵਾਦ ਹੋਵੇ। ਗੱਜ ਕੇ ਆਖੀਏ ਬਾਬਾ ਪੂਰਨ ਗਿਰ ਕੀ ਜੈ।
ਧਾਰ ਲਿਆ ਇਹਨੇ ਤਾਂ ਗੁਰੂ।
ਬਰਮਾ ਰਾਣੀ ਨੇ ਤਾਂ ਬਹਿ ਕੇ ਵੱਟੀਆਂ ਵੀ ਪੂਣੀਆਂ।
ਪੂਰਨ ਤਲਾਈ ਬਣ ਕੇ
ਸ਼ੇਸ਼ ਨਾਗ ਸੀ ਆਇਆ।
ਹੱਥੋਂ ਮੋੜੇ ਜੱਗ ਗਿਆ
ਨਾਰਦ ਮੁਨੀ ਵੀ ਰਹਿ ਗਿਆ ਹੈ।
ਦੱਸ ਦਿਆਂ ਮਾਈ
ਲక్ష్ਮੀ ਜੀ ਦੇ ਹੱਥੋਂ ਸੀ ਕਤਵਾਇਆ।
ਨਿਕਾਓ ਸੂਤ ਜਰਾ ਨਾ
ਸਦਾ ਸ਼ਾਲਾ ਬੱਚੀਏ ਨੀ
ਰਾਮ ਚੰਦ ਦਿਆ ਪਰੀ
ਨੀ ਤਾਣਾ ਤਣਵਾਇਆ।
ਤੇਰੀਆਂ ਮੇਰੀਆਂ ਜਿਸਮਾਂ
ਏ ਉਦੋਂ ਦੀਆਂ ਲੱਗੀਆਂ ਨੇ ਪਵਨ ਕਾਨੇ ਘਰ ਇੰਦਰ ਲੈ ਜਾਇਆ।
ਸੱਚ ਦੱਸ ਦਿਆਂ ਮੈਂ ਤਾਂ ਪੁੱਤਰ ਰਕਾਨੇ।
ਨਾਚ ਕਰਦੀ ਤੂੰ ਸਾਰੇ ਇੰਦਰ ਦੇ।
ਜੀ ਵੱਡੀ ਉਮਰ ਕਰੇ ਮਹਾਰਾਜ। ਛੋਟਾ ਜਿਹਾ ਬੱਚਾ ਮਾਤਾ ਦੀ ਗੋਦ ਦਾ ਸ਼ਿਕਾਰ ਚਾਰ।
ਨਜ਼ਰ ਵਾਲੀ ਲੈਣੀ ਮੋਟਰਸਾਈਕਲ।